ਨਸ਼ਾ ਤਸਕਰੀ ਕੇਸਾਂ ਦੇ ਵਿੱਚ ਬੀਬੀਆਂ ਵੀ ਘੱਟ ਨਹੀਂ, ਗਿਣਤੀ ਬਹੁਤ ਵੱਡੀ ਹੈ। ਸੈਂਕੜੇ ਦੀ ਗਿਣਤੀ ਦੇ ਵਿੱਚ ਗ੍ਰਿਫਤਾਰ ਕੀਤੀਆਂ ਗਈਆਂ ਤਸਕਰ ਬੀਬੀਆਂ ਦੀ ਸੂਚੀ ਪੰਜਾਬ ਪੁਲਿਸ ਦੇ ਵੱਲੋਂ ਜਾਰੀ ਕੀਤੀ ਗਈ ਹੈ। ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਇਸ ਦੇ ਵਿੱਚ ਵੇਰਵੇ ਸਾਂਝੇ ਕਰਦਿਆਂ ਹੋਇਆਂ ਦੱਸਿਆ ਗਿਆ ਹੈ ਕਿ ਚਾਰ ਸੌ ਸੱਤ ਗਿਣਤੀ ਬਣਦੀ ਹੈ ਉਹਨਾਂ ਬੀਬੀਆਂ ਦੀ, ਜਿਨ੍ਹਾਂ ਉੱਤੇ ਥੋੜੇ ਹੀ ਕੁਝ ਮਹੀਨਿਆਂ ਦੇ ਵਿੱਚ ਹੀ ਇਹ ਕਾਰਵਾਈ ਕੀਤੀ ਗਈ ਹੈ। ਹੁਣ ਤੱਕ ਇਹ ਚਾਰ ਸੌ ਸੱਤ ਬੀਬੀਆਂ ਦੇ ਵਿੱਚ ਬਾਕੀ ਰਾਜਾਂ ਨਾਲ ਸੰਬੰਧਿਤ ਕਿੰਨੀਆਂ ਔਰਤਾਂ, ਮਹਿਲਾਵਾਂ ਸ਼ਾਮਲ ਨੇ, ਇਹ ਵੀ ਜਾਣਕਾਰੀ ਸਾਂਝੀ ਕਰਾਂਗੇ। ਪਰ ਨਸ਼ਾ ਤਸਕਰੀ ਦੇ ਕੇਸ ਵਿੱਚ ਹਾਲ ਦੀ ਘੜੀ ਵਿੱਚ ਚਰਚਾ ਦਾ ਮੁੱਦਾ ਬਣਿਆ ਰਿਹਾ ਕਾਂਸਟੇਬਲ ਅਮਨਦੀਪ ਕੌਰ ਦਾ ਮੁੱਦਾ, ਜੋ ਬਠਿੰਡਾ ਤੋਂ ਕਾਂਸਟੇਬਲ ਸੀ, ਜਿਸ ਦੀ ਕਿ ਮਾਨਸਾ ਦੇ ਵਿੱਚ ਡਿਊਟੀ ਰਹਿੰਦੀ ਹੈ ਤੇ ਬਠਿੰਡਾ ਦੇ ਵਿੱਚ ਜ਼ਿਆਦਾਤਰ, ਔਰ ਉਸਨੇ ਕਿਵੇਂ ਆਪਣੀਆਂ ਮਨਮਰਜ਼ੀਆਂ ਕੀਤੀਆਂ ਤੇ ਚਿੱਟੇ ਸਣੇ ਫੜੀ ਗਈ। ਹਾਲਾਂਕਿ ਉਸ ਦਾ ਇੱਕ ਸਾਥੀ ਹਾਲੇ ਵੀ ਫਰਾਰ ਹੈ। ਔਰ ਇਸ ਤੋਂ ਪਹਿਲਾਂ ਫਿਰੋਜ਼ਪੁਰ ਤੋਂ ਸਾਬਕਾ ਵਿਧਾਇਕ ਸਤਕਾਰ ਕੌਰ ਗਹਿਰੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਉਸਦੇ ਪਤੀ ਨੂੰ ਵੀ ਉਸ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਔਰ ਇੱਕ ਸਾਬਕਾ ਵਿਧਾਇਕਾ ਤੇ ਇੱਕ ਕਾਂਸਟੇਬਲ ਸਣੇ ਇਹਨਾਂ ਚਾਰ ਸੌ ਸੱਤ ਬੀਬੀਆਂ ਦੀ ਗਿਣਤੀ ਜਿਹੜੀ ਬਣਦੀ ਹੈ, ਜਿਹੜੇ ਕਿ ਤਸਕਰੀ ਦੇ ਵੱਖ-ਵੱਖ ਕੇਸਾਂ ਦੇ ਵਿੱਚ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਈਆਂ ਨੂੰ ਇਸ ਕੇਸਾਂ ਦੇ ਵਿੱਚ ਜਿਹੜੀ ਹੈ ਗ੍ਰਿਫਤਾਰੀ ਤੋਂ ਬਾਅਦ ਮੁਸ਼ਕਲਾਂ ਵਧੀਆਂ ਨੇ ਤੇ ਕਈਆਂ ਨੂੰ ਅਦਾਲਤੀ ਪ੍ਰਕਿਰਿਆ ਰਾਹੀਂ ਰਾਹਤ ਵੀ ਮਿਲੀ ਹੋ ਸਕਦੀ ਹੈ। ਪਰ ਕਿਹੜੇ-ਕਿਹੜੇ ਕੇਸ ਤੇ ਕਿਵੇਂ-ਕਿਵੇਂ ਇਹਨਾਂ ਨੇ ਤਸਕਰੀ ਕੀਤੀ ਪੰਜਾਬ ਭਰ ਦੇ ਵਿੱਚ, ਜਵਾਨੀ ਆ ਜਿਹੜੀ ਗਾਲਣ ਦੇ ਵਿੱਚ ਇਹਨਾਂ ਨੇ ਵੀ ਜਿਹੜਾ ਆਪਣਾ ਹਿੱਸਾ ਪਾਇਆ, ਔਰ ਹਿੱਸਾ ਕਿੰਨਾ ਪੰਜਾਬ ਲਈ ਖਤਰਨਾਕ ਹੈ ਉਹ ਤੁਸੀਂ ਸਾਰੇ ਜਾਣਦੇ ਹੋ, ਅੰਦਾਜ਼ਾ ਸਹਿਜੇ ਲਗਾਇਆ ਜਾ ਸਕਦਾ ਹੈ। ਹਾਲਾਂਕਿ ਇਸ ਦੇ ਵਿੱਚ ਤਸਕਰ ਤਸਕਰ ਹੀ ਮੰਨਿਆ ਜਾਂਦਾ, ਚਾਹੇ ਉਹ ਬੀਬੀ ਹੋਵੇ ਜਾਂ ਬੰਦਾ, ਪਰ ਫਿਰ ਵੀ ਇੱਕ ਵੇਰਵੇ ਜਿਹੜੇ ਆਉਂਦੇ ਨੇ, ਕਿਉਂਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜਿਹੜੀਆਂ ਬੀਬੀਆਂ ਨੇ, ਮਹਿਲਾਵਾਂ ਨੇ, ਉਹਨਾਂ ਦੀ ਵੋਟਾਂ ਦੇ ਵਿੱਚ ਵੀ ਗਿਣਤੀ ਬਹੁਤ ਵੱਡੀ ਹੈ। ਉਹ ਤੈਅ ਕਰਦੇ ਨੇ ਬੀਬੀਆਂ ਦਾ ਵੋਟ ਬੈਂਕ ਵੀ ਕਿ ਸਰਕਾਰ ਕਿਸ ਦੀ ਹੋਵੇਗੀ, ਕਿਉਂਕਿ ਇਸੇ ਕਰਕੇ ਪੋਲੀਟੀਕਲ ਪਾਰਟੀਆਂ ਨੂੰ ਬੀਬੀਆਂ ਨੂੰ ਧਿਆਨ ਵਿੱਚ ਰੱਖ ਕੇ ਵੱਡੇ ਵੱਡੇ ਵਾਅਦੇ ਵੀ ਕਰਨੇ ਪੈਂਦੇ ਨੇ, ਜੈਂਡਰ ਦੇ ਆਧਾਰ ਦੇ ਉੱਤੇ ਵੀ ਕਈ ਸਹੂਲਤਾਂ ਦੀ ਗੱਲ ਕਰਨੀ ਪੈਂਦੀ ਹੈ। ਤਾਂ ਇਸੇ ਕਰਕੇ ਹੁਣ ਵੇਰਵੇ ਜਿਹੜੇ ਨਖੇੜ ਕੇ ਸਾਂਝੇ ਜਿਹੜੇ ਕੀਤੇ ਗਏ ਨੇ, ਉਹ ਪੰਜਾਬ ਪੁਲਿਸ ਦਾ ਇਹਨਾਂ ਬੀਬੀਆਂ ਦੀਆਂ ਨਸ਼ਾ ਤਸਕਰਾਂ ਦੇ ਉੱਤੇ ਐਕਸ਼ਨ ਆ ਜਿਹੜਾ ਦੇਖਣ ਨੂੰ ਮਿਲਦਾ ਹੈ, ਤੇ ਉਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਚਾਰ ਸੌ ਸੱਤ ਗਿਣਤੀ ਬਣਦੀ ਹੈ। ਪੰਜਾਬ ਪੁਲਿਸ ਨੇ ਨਸ਼ੇ ਦੇ ਖਿਲਾਫ ਚਲਾਈ ਗਈ ਇਸ ਮੁਹਿੰਮ ਦੇ ਤਹਿਤ ਪਹਿਲੀ ਵਾਰ ਜਿਹੜੀਆਂ ਬੀਬੀਆਂ ਤਸਕਰਾਂ ਦੇ ਖਿਲਾਫ ਵੱਡੀ ਗਿਣਤੀ ਦੀ ਕਾਰਵਾਈ ਕੀਤੀ ਹੈ। ਇੱਕ ਮਾਰਚ ਵੀਹ ਸੌ ਪੱਚੀ ਤੋਂ ਸ਼ੁਰੂ ਹੋਏ ਇਸ ਅਭਿਆਨ ਦੇ ਤਹਿਤ ਹੁਣ ਤੱਕ ਦੱਸਿਆ ਗਿਆ ਕਿ ਚਾਰ ਸੌ ਸੱਤ ਬੀਬੀਆਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਪੰਜਾਬ ਪੁਲਿਸ ਦੇ ਵੱਲੋਂ ਪ੍ਰਾਪਤ ਅੰਕੜਿਆਂ ਦੇ ਮੁਤਾਬਕ ਇਹ ਪਹਿਲੀ ਵਾਰ ਹੋਇਆ ਕਿ ਇੰਨੀ ਵੱਡੀ ਸੰਖਿਆ ਦੇ ਵਿੱਚ ਬੀਬੀਆਂ ਦੇ ਉੱਤੇ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰੀ ਦੀਆਂ ਕਾਰਵਾਈਆਂ ਸਾਹਮਣੇ ਆਈਆਂ ਨੇ। ਹਾਲਾਂਕਿ ਸਤਕਾਰ ਕੌਰ ਗਹਿਰੀ ਦਾ ਮਾਮਲਾ ਕੁਝ ਮਹੀਨੇ ਪਹਿਲਾਂ ਦਾ ਜਦੋਂ ਚਰਚਾ ਦੇ ਵਿੱਚ ਆਇਆ ਸੀ, ਜਦੋਂ ਉਸ ਨੂੰ ਵੀ ਨਸ਼ੇ ਸਮੇਤ ਫੜਿਆ ਗਿਆ, ਕਈ ਗੱਡੀਆਂ ਤੇ ਕਈ ਮਹਿੰਗੀਆਂ ਕੋਠੀਆਂ ਕਾਰਾਂ ਨੇ ਜਿਹੜੀਆਂ, ਉਸ ਦੇ ਬਾਰੇ ਵੇਰਵੇ ਸਾਂਝੇ ਹੋਏ। ਇਸੇ ਤਰ੍ਹਾਂ ਬੀਬੀ ਜਿਹੜੀ ਚਿੱਟੇ ਸਣੇ ਫੜੀ ਗਈ, ਥਾਰ ਵਾਲੀ ਬੀਬੀ ਕਰਕੇ ਮਸ਼ਹੂਰ ਹੋਈ ਅਮਨਦੀਪ ਕੌਰ, ਕਾਂਸਟੇਬਲ ਪੁਲਿਸ ਦੀ, ਉਸਨੇ ਵੀ ਕਈ ਪੁਲਿਸ ਅਫਸਰਾਂ ਨੂੰ ਵਿਪਤਾ ਵਿੱਚ ਪਾ ਦਿੱਤਾ, ਜਿਸ ਕਰਕੇ ਚਰਚਾ ਬਹੁਤ ਵੱਡੇ ਪੱਧਰ ਤੇ ਛਿੜੀ। ਹਾਲਾਂਕਿ ਇਸ ਕੇਸ ਦੇ ਵਿੱਚੋਂ ਲੋਕ ਅੰਦਾਜ਼ਾ ਲਗਾ ਰਹੇ ਨੇ ਕਿ ਜੇਕਰ ਤਹਿ ਤੱਕ ਜਾਂਦੀ ਹੈ ਜਿਹੜੀ ਜਾਂਚ ਪੜਤਾਲ ਤੇ ਕਈ ਵੱਡੇ ਅਫਸਰ ਵੀ ਕਸੂਤੇ ਫਸ ਸਕਦੇ ਨੇ, ਜੇਕਰ ਵਾਕਈ ਸਹੀ ਨਿਤਾਰਾ ਕਰਨਾ ਹੈ। ਹਾਲਾਂਕਿ ਬੀਬੀ ਦਾ ਇਸ ਮਾਮਲੇ ਦੇ ਵਿੱਚ ਰਿਮਾਂਡ ਦੇ ਦੌਰਾਨ ਕਹਿਣਾ ਹੈ ਕਿ ਜਿਹੜੀ ਉਸ ਦੇ ਕੋਲ ਮਹਿੰਗੀਆਂ ਘੜੀਆਂ, ਮਹਿੰਗੇ ਗਹਿਣੇ, ਮਹਿੰਗੀਆਂ ਗੱਡੀਆਂ ਤੇ ਹੋਰ ਜਿਹੜੀਆਂ ਚੀਜ਼ਾਂ ਨੇ, ਸਹੂਲਤਾਂ ਜਿਹੜੀਆਂ ਲੈ ਰਹੀ ਸੀ ਬੀਬੀ, ਉਹ ਉਸ ਦੇ ਵੱਲੋਂ ਬਹੁਤੀਆਂ ਚੀਜ਼ਾਂ ਗਿਫਟ ਦੇ ਤੌਰ ਤੇ ਦੱਸੀਆਂ ਗਈਆਂ ਕਿ ਮੈਨੂੰ ਤੇ ਗਿਫਟ ਮਿਲੇ ਸੀ, ਪਰ ਲੋਕਾਂ ਨੇ ਅੰਦਾਜ਼ਾ ਲਾਇਆ ਉਸ ਦੇ ਉੱਤੇ ਹੋਈ ਕਾਰਵਾਈ ਤੋਂ ਕਿ ਸਾਰਾ ਕੁਝ ਤਾਂ ਦੋ ਨੰਬਰ ਦੇ ਧੰਦੇ ਦੇ ਵਿੱਚੋਂ ਬਣਿਆ ਲੱਗਦਾ ਹੈ। ਐਨਡੀਪੀਐਸ ਐਕਟ ਦੇ ਤਹਿਤ ਸੱਤ ਅਪ੍ਰੈਲ ਤੱਕ ਦਰਜ ਮਾਮਲਿਆਂ ਅਨੁਸਾਰ ਸਭ ਤੋਂ ਜ਼ਿਆਦਾ ਗ੍ਰਿਫਤਾਰੀਆਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੋਈਆਂ ਨੇ। ਤਰਤਾਲੀ ਬੀਬੀਆਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਫੜਿਆ ਗਿਆ ਨਸ਼ਾ ਤਸਕਰੀ ਮਾਮਲਿਆਂ ਵਿੱਚ। ਦੂਜਾ ਨੰਬਰ ਆਉਂਦਾ ਮੁੱਖ ਮੰਤਰੀ ਦਾ ਜ਼ਿਲ੍ਹਾ ਸੰਗਰੂਰ, ਤੇਤੀ ਬੀਬੀਆਂ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਵੀ ਗ੍ਰਿਫਤਾਰ ਕੀਤੀਆਂ ਗਈਆਂ ਨੇ। ਜਲੰਧਰ ਦਿਹਾਤੀ ਇਲਾਕੇ ਵਿੱਚੋਂ ਅਠਾਈ ਬੀਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਨਸ਼ਾ ਤਸਕਰੀ ਦੇ ਕੇਸਾਂ ਵਿੱਚ। ਲੁਧਿਆਣਾ ਸ਼ਹਿਰ ਦੇ ਵਿੱਚ ਹੀ ਸਤਾਈ ਬੀਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪਟਿਆਲਾ ਸ਼ਹਿਰ ਜਿਹੜਾ ਸ਼ਾਹੀ ਸ਼ਹਿਰ ਕਿਹਾ ਜਾਂਦਾ ਹੈ, ਸ਼ਾਹੀ ਸ਼ਹਿਰ ਦੇ ਵਿੱਚ ਵੀ ਤਸਕਰ ਬੀਬੀਆਂ ਦੀ ਕਮੀ ਨਹੀਂ ਹੈ, ਚੌਵੀ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ। ਤੇ ਹਾਲੇ ਇਹ ਤੇ ਉਹ ਨੇ ਜਿਹੜੇ ਕਾਬੂ ਆਏ ਨੇ, ਜਿਹੜੇ ਕਾਬੂ ਨਹੀਂ ਆਏ ਉਹ ਕਿੰਨੇ ਹੀ ਤਸਕਰ ਅਜੇ ਵੀ ਪੰਜਾਬ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਆਪਣਾ ਧੰਦਾ ਚਲਾ ਰਹੇ ਹੋਣਗੇ, ਉਸ ਦਾ ਅੰਦਾਜ਼ਾ ਤੇ ਅੰਕੜਿਆਂ ਦੇ ਵਿੱਚ ਦੱਸਿਆ ਵੀ ਨਹੀਂ ਜਾ ਸਕਦਾ। ਬਰਨਾਲਾ ਤੇ ਕਪੂਰਥਲਾ ਦੇ ਵਿੱਚ ਵੀ ਇਹੀ ਹਾਲ ਹੈ, ਇੱਕੀ ਇੱਕੀ ਬੀਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤਸਕਰੀ ਕੇਸਾਂ ਵਿੱਚ। ਫਰੀਦਕੋਟ ਦੇ ਵਿੱਚ ਸਤਾਰਾਂ, ਗੁਰਦਾਸਪੁਰ ਤੇ ਮੁਕਤਸਰ ਦੇ ਵਿੱਚ ਵੀ ਸੋਲਾਂ ਸੋਲਾਂ ਗਿਣਤੀ ਦੱਸੀ ਜਾਂਦੀ ਹੈ। ਅੰਕੜਿਆਂ ਮੁਤਾਬਕ ਮੋਗਾ ਦੇ ਵਿੱਚ ਵੀ ਪੰਦਰਾਂ ਬੀਬੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਨਸ਼ਾ ਤਸਕਰੀ ਕੇਸਾਂ ਵਿੱਚ। ਅੰਮ੍ਰਿਤਸਰ ਸ਼ਹਿਰੀ ਇਲਾਕੇ ਦੇ ਵਿੱਚ ਚੌਦਾਂ ਨੂੰ, ਲੁਧਿਆਣਾ ਦਿਹਾਤੀ ਇਲਾਕੇ ਵਿੱਚ ਚੌਦਾਂ ਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਵੀ ਚੌਦਾਂ ਬੀਬੀਆਂ ਨੂੰ ਨਸ਼ਾ ਤਸਕਰੀ ਕਰਦਿਆਂ ਹੋਇਆਂ ਇਸ ਕੇਸਾਂ ਵਿੱਚ ਗ੍ਰਿਫਤਾਰ ਕੀਤਾ ਗਿਆ। ਮਾਨਸਾ ਦੇ ਵਿੱਚ ਬਾਰਾਂ, ਅੰਮ੍ਰਿਤਸਰ ਦਿਹਾਤੀ 'ਚ ਨੌਂ, ਬਠਿੰਡਾ 'ਚ ਵੀ ਨੌਂ, ਫਿਰੋਜ਼ਪੁਰ ਦੇ ਵਿੱਚ ਅੱਠ, ਖੰਨਾ ਜਿਹੜਾ ਪੁਲਿਸ ਜ਼ਿਲ੍ਹਾ ਹੈ ਉਸ ਦੇ ਵਿੱਚੋਂ ਅੱਠ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਸੱਤ ਬੀਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਛੇ ਨਸ਼ਾ ਤਸਕਰ ਬੀਬੀਆਂ ਦੀ ਗ੍ਰਿਫਤਾਰੀ ਹੋਈ ਹੈ। ਜਲੰਧਰ ਸ਼ਹਿਰ ਦੇ ਵਿੱਚੋਂ ਛੇ, ਤਰਨਤਾਰਨ ਛੇ, ਮਲੇਰਕੋਟਲਾ 'ਚ ਪੰਜ, ਪਠਾਨਕੋਟ 'ਚ ਚਾਰ, ਬਟਾਲਾ ਪੁਲਿਸ ਜ਼ਿਲ੍ਹੇ 'ਚ ਤਿੰਨ, ਰੋਪੜ 'ਚ ਤਿੰਨ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਦੋ ਤਸਕਰ ਬੀਬੀਆਂ। ਹਾਲਾਂਕਿ ਮੋਹਾਲੀ ਦੇ ਵਿੱਚ ਹੀ ਗ੍ਰਿਫਤਾਰੀ ਹੋਈ ਸੀ ਸਾਬਕਾ ਵਿਧਾਇਕ ਸਤਕਾਰ ਕੌਰ ਗਹਿਰੀ ਦੀ, ਜਿਸ ਦਾ ਨਾਤਾ ਅੱਜਕੱਲ੍ਹ ਪੋਲੀਟੀਕਲ ਪਾਰਟੀ ਭਾਜਪਾ ਦੇ ਨਾਲ ਹੈ। ਉਸ ਤੋਂ ਪਹਿਲਾਂ ਕਾਂਗਰਸ ਦੀ ਟਿਕਟ ਤੋਂ ਸੀਟ ਲੜਦੇ ਨੇ ਜਦੋਂ ਵਿਧਾਇਕ ਬਣੇ ਸੀ। ਪੁਲਿਸ ਨੇ ਵੀ ਦੱਸਿਆ ਕਿ ਪੰਜਾਬ ਦੇ ਵਿੱਚ ਵੱਖੋ ਵੱਖਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਬੀਬੀਆਂ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਹੋਈ ਹੈ। ਇਸ ਤਸਕਰੀਆਂ ਦੇ ਵਿੱਚੋਂ ਕੁਝ ਹੋਰ ਰਾਜਾਂ ਦੇ ਨਾਲ ਸੰਬੰਧਿਤ ਬੀਬੀਆਂ ਨੂੰ ਵੀ ਪੰਜਾਬ 'ਚ ਗ੍ਰਿਫਤਾਰ ਕੀਤਾ ਗਿਆ।
ਸਿਰਫ ਪੰਜਾਬ ਦੇ ਮੂਲ ਨਾਲ ਹੀ ਸੰਬੰਧਿਤ ਨਹੀਂ ਨੇ। ਸੋਲਾਂ ਦੱਸੀਆਂ ਗਈਆਂ ਨੇ ਬੀਬੀਆਂ ਜਿਨ੍ਹਾਂ ਨੂੰ ਵੱਖੋ ਵੱਖਰੇ ਰਾਜਾਂ ਦੇ ਵਿੱਚ ਦੀ ਉਹਨਾਂ ਦੀ ਪਛਾਣ ਸੀ, ਪਤੇ ਸੀ ਰਹਿਣ ਵਾਲੇ, ਪਰ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਕਰਦਿਆਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚੋਂ ਗਵਾਂਢੀ ਸੂਬਾ ਹਰਿਆਣਾ ਦੇ ਵਿੱਚੋਂ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ। ਪੱਛਮੀ ਬੰਗਾਲ ਦੀਆਂ ਬੀਬੀਆਂ ਵੀ ਪੰਜਾਬ ਪੁਲਿਸ ਦੇ ਅੜਿੱਕੇ ਚੜ੍ਹਦੀਆਂ ਨੇ ਤੇ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਪੁਲਿਸ ਜਿਹੜਾ ਦਿੱਲੀ ਦੀਆਂ ਰਹਿਣ ਵਾਲੀਆਂ ਬੀਬੀਆਂ ਦੋ ਨੇ, ਉਹਨਾਂ ਨੂੰ ਗ੍ਰਿਫਤਾਰ ਪੰਜਾਬ ਪੁਲਿਸ ਨੇ ਕੀਤਾ। ਝਾਰਖੰਡ ਦੀਆਂ ਰਹਿਣ ਵਾਲੀਆਂ ਨੂੰ ਦੋ ਨੂੰ ਗ੍ਰਿਫਤਾਰ ਕੀਤਾ। ਯੂਪੀ ਉੱਤਰ ਪ੍ਰਦੇਸ਼ ਸੂਬੇ ਨਾਲ ਸੰਬੰਧਿਤ ਦੋ ਬੀਬੀਆਂ ਵੀ ਇਸੇ ਤਰ੍ਹਾਂ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਮੱਧ ਪ੍ਰਦੇਸ਼ ਤੇ ਰਾਜਸਥਾਨ ਤੋਂ ਵੀ ਇਸੇ ਤਰ੍ਹਾਂ ਇਹਨਾਂ ਵੇਰਵਿਆਂ ਅਨੁਸਾਰ ਇੱਕ ਇੱਕ ਬੀਬੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਕੰਮ ਨਸ਼ਾ ਤਸਕਰੀ ਕਰਨਾ ਸੀ। ਮਹਿਲਾ ਕਾਂਸਟੇਬਲ ਦੇ ਖਿਲਾਫ ਕੀਤੀ ਗਈ ਕਾਰਵਾਈ ਵੀ ਚਰਚਾ 'ਚ ਆਈ। ਬਠਿੰਡਾ ਦੇ ਵਿੱਚ ਇੰਸਟਾਗ੍ਰਾਮ ਸੈਲੀਬ੍ਰਿਟੀ ਬਣੀ ਔਰ ਉਸ ਤੋਂ ਬਾਅਦ ਕਾਂਸਟੇਬਲ ਅਮਨਦੀਪ ਕੌਰ ਦੀ ਜਿਹੜੀ ਗ੍ਰਿਫਤਾਰੀ ਦੀ ਗੱਲ ਸਾਹਮਣੇ ਆਈ, ਉਸ ਨੂੰ ਲੈ ਕੇ ਵੀ ਕਈ ਦਿਨ ਚਰਚਾ ਦਾ ਵਿਸ਼ਾ ਬਣਿਆ। ਹਾਲਾਂਕਿ ਅੱਜ ਕੱਲ੍ਹ ਭਾਵੇਂ ਉਸ ਤੇ ਗੱਲ ਘੱਟ ਹੋ ਰਹੀ ਹੈ, ਪਰ ਹਾਲੇ ਵੀ ਤਫਤੀਸ਼ ਜਾਰੀ ਹੈ, ਉਸ ਦੇ ਵਿੱਚੋਂ ਪਤਾ ਲੱਗੇਗਾ ਕਿ ਕੀ ਕੁਝ ਬਰਾਮਦ ਹੋਰ ਹੁੰਦਾ, ਕਿਉਂਕਿ ਸਤਾਰਾਂ ਗ੍ਰਾਮ ਤੋਂ ਵੱਧ ਦੀ ਜਿਹੜਾ ਦੱਸਿਆ ਜਾਂਦਾ ਸੀ, ਜਿਸ ਸਮੇਤ ਨਸ਼ੇ ਦੇ ਨਾਲੋਂ ਬਰਾਮਦ ਕੀਤਾ ਗਿਆ ਉਸ ਨੂੰ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਮਨਦੀਪ ਕੌਰ ਨਾਮ ਦੀ ਇੱਕ ਮਹਿਲਾ ਤੋਂ ਵੀ, ਬੀਬੀ ਤੋਂ ਵੀ ਪੰਜ ਦਸ਼ਮਲਵ ਦੋ ਕਿਲੋਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰੀ ਹੋਈ ਹੈ। ਇਸੇ ਤਰ੍ਹਾਂ ਪੁਲਿਸ ਵਰਦੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਆ ਕਲੰਕ ਲਾਉਂਦੇ ਨੇ ਪੁਲਿਸ ਵਰਦੀ ਦੇ ਉੱਤੇ, ਪਰ ਇਸ ਬੀਬੀ ਦੀ ਚਰਚਾ ਜ਼ਿਆਦਾ ਹੋਈ ਹੈ। ਔਰ ਕਦੇ-ਕਦੇ ਤਾਂ ਪੁਲਿਸ ਦੀ ਵਰਦੀ ਪਹਿਨ ਕੇ ਤਸਕਰੀ ਦਾ ਧੰਦਾ ਵੀ ਇਹਨਾਂ ਨੇ ਸਾਰਿਆਂ ਨੇ ਕੀਤਾ ਹੈ। ਔਰ ਅਠਾਰਾਂ ਮਾਰਚ ਨੂੰ ਅੰਮ੍ਰਿਤਸਰ ਦਿਹਾਤੀ ਇਲਾਕੇ ਵਿੱਚ ਪੁਲਿਸ ਨੇ ਦੋ ਬੀਬੀਆਂ ਨੂੰ, ਜਿਸ ਦੇ ਵਿੱਚ ਕੁਲਜੀਤ ਕੌਰ ਤੇ ਰਾਜਵੀਰ ਕੌਰ ਨੂੰ ਦਸ ਪਿਸਟਲ ਤੇ ਦੋ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਸੀ। ਸਾਬਕਾ ਵਿਧਾਇਕਾ MLA ਸਤਕਾਰ ਕੌਰ ਗਹਿਰੀ ਦੀ ਗ੍ਰਿਫਤਾਰੀ ਵੀ ਹੁੰਦੀ ਹੈ, ਜਿਹੜੀ ਕਿ ਅਕਤੂਬਰ ਵੀਹ ਸੌ ਚੌਵੀ ਦੇ ਵਿੱਚ ਮੋਹਾਲੀ ਦੇ ਖਰੜ ਇਲਾਕੇ ਵਿੱਚ ਸੌ ਗ੍ਰਾਮ ਹੈਰੋਇਨ ਵੇਚਣ ਦੇ ਦੋਸ਼ ਤੇ ਉਹਨਾਂ ਦੇ ਡਰਾਈਵਰ ਦੇ ਨਾਲ ਹੀ ਗ੍ਰਿਫਤਾਰ ਉਸ ਨੂੰ ਕੀਤਾ ਜਾਂਦਾ ਹੈ। ਫਿਰ ਉਹ ਖੁਦ ਲਗਜ਼ਰੀ ਗੱਡੀ ਚਲਾ ਰਹੀ ਸੀ ਤੇ ਦੋ ਦਸ਼ਮਲਵ ਪੰਜ ਲੱਖ ਰੁਪਏ ਯਾਨੀ ਕਿ ਢਾਈ ਲੱਖ ਦੇ ਕਰੀਬ ਡੀਲ ਦੇ ਤਹਿਤ ਹੈਰੋਇਨ ਡਿਲੀਵਰ ਕਰਨ ਪਹੁੰਚੀ ਸੀ। ਔਰ ਇਸੇ ਤਰ੍ਹਾਂ ਵੱਖੋ ਵੱਖਰੇ ਕੇਸ ਪੰਜਾਬ ਦੇ ਵਿੱਚ ਦਰਜ ਹੁੰਦੇ ਰਹੇ ਨੇ। ਮਹਿਲਾਵਾਂ ਦੇ ਉੱਤੇ ਪਹਿਲਾਂ ਵੀ ਕੇਸ ਦਰਜ ਹੁੰਦੇ ਰਹੇ ਨੇ, ਪਰ ਇਹ ਵੇਰਵੇ ਸਾਂਝੇ ਕੀਤੇ ਗਏ ਨੇ। ਇਸ ਬਾਰੇ ਐਸਐਸਪੀ ਸੰਦੀਪ ਕੁਮਾਰ ਮਲਕ ਨੇ ਦੱਸਿਆ ਕਿ ਜ਼ਿਲ੍ਹੇ ਦੇ ਵਿੱਚ ਕੁਝ ਇਲਾਕੇ ਵਿੱਚ ਤਸਕਰੀ ਦੇ ਲਈ ਬਦਨਾਮ ਹੈ ਜ਼ਿਲ੍ਹਾ, ਔਰ ਕਈ ਬੀਬੀਆਂ ਦੇ ਉੱਤੇ ਪਹਿਲਾਂ ਹੀ ਕਈ ਐਫ ਆਈ ਆਰ ਦਰਜ ਨੇ। ਕਈ ਮਾਮਲਿਆਂ ਦੇ ਵਿੱਚ ਜਿਹੜੇ ਨੇ ਬੀਬੀਆਂ ਪੁਰਸ਼ ਤਸਕਰਾਂ ਦੇ ਨਾਲ ਮਿਲ ਕੇ ਜੇਲ੍ਹ ਦੇ ਵਿੱਚੋਂ ਵੀ ਇਹ ਧੰਦਾ ਚਲਾਉਂਦੀਆਂ ਨੇ, ਔਰ ਕਿਵੇਂ ਇਹ ਸਾਰਾ ਨੈਟਵਰਕ ਚੱਲਦਾ ਇਸ ਦਾ ਪਰਦਾਫਾਸ਼ ਸਮੇਂ-ਸਮੇਂ ਤੇ ਕੀਤਾ ਜਾਂਦਾ, ਇਹ ਪੰਜਾਬ ਪੁਲਿਸ ਦਾ ਦਾਅਵਾ ਹੈ। ਇੱਕ ਪਰਿਵਾਰਕ ਡਰੱਗ ਸਿੰਡੀਕੇਟ ਦੀ ਤਰ੍ਹਾਂ ਕੰਮ ਕਰਦਾ ਹੈ ਪਰਿਵਾਰਕ ਦੇ ਤੌਰ ਦੇ ਉੱਤੇ, ਜਿਸ ਦੇ ਵਿੱਚ ਹਰ ਤਰ੍ਹਾਂ ਦਾ, ਹਰ ਉਮਰ ਵਰਗ ਦਾ, ਚਾਹੇ ਉਹ ਬੀਬੀ ਹੈ ਚਾਹੇ ਬੰਦਾ ਹੈ, ਸ਼ਾਮਲ ਹੁੰਦੇ ਨੇ। ਪੁਲਿਸ ਦਾ ਕਹਿਣਾ ਹੈ ਕਿ ਸਾਡਾ ਅਭਿਆਨ ਜਾਰੀ ਰਹੇਗਾ, ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਉਦੋਂ ਤੱਕ ਕਰਦੇ ਰਹਾਂਗੇ ਜਦੋਂ ਤੱਕ ਨਸ਼ਾ ਮੁਕਤ ਪੰਜਾਬ ਨਹੀਂ ਬਣ ਜਾਂਦਾ। ਇਹ ਪੰਜਾਬ ਪੁਲਿਸ ਦੇ ਦਾਅਵੇ ਨੇ ਤੇ ਇਸੇ ਦੇ ਵਿੱਚੋਂ ਗਿਣਤੀ ਦੱਸੀ ਗਈ ਹੈ ਕਿ ਚਾਰ ਸੌ ਸੱਤ ਬੀਬੀਆਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਤੇ ਵੱਡੀ ਗਿਣਤੀ ਦੱਸੀ ਜਾਂਦੀ ਹੈ, ਪਰ ਜਿਹੜੇ ਪੁਲਿਸ ਅਫਸਰਾਂ ਦੇ ਨਾਲ ਮਿਲੇ ਹੁੰਦੇ ਨੇ ਉਹਨਾਂ ਤੱਕ ਤਹਿ ਤੱਕ ਕਦੋਂ ਜਾਏਗੀ ਤਫਤੀਸ਼, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਪੰਜਾਬ ਪੁਲਿਸ ਨੇ ਇਹ ਆਪਣੀ ਇੱਕ ਪ੍ਰਾਪਤੀ ਵੀ ਗਿਣਾਈ ਹੈ ਕਿ ਅਸੀਂ ਇੰਨੇ ਜ਼ਿਲ੍ਹੇ ਦੇ ਵਿੱਚੋਂ, ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਕਿੱਥੇ-ਕਿੱਥੇ ਕਿੰਨੀਆਂ ਗ੍ਰਿਫਤਾਰੀਆਂ ਕੀਤੀਆਂ ਨੇ, ਇਸ ਦੇ ਵੇਰਵੇ ਸਾਂਝੇ ਕਰ ਦਿੱਤੇ ਨੇ। ਤੁਹਾਡਾ ਕੀ ਮੰਨਣਾ ਹੈ? ਇਸ ਤੋਂ ਇਲਾਵਾ ਨਸ਼ਾ ਤਸਕਰੀ ਨੂੰ ਕਾਬੂ ਕਰਨ ਦੇ ਲਈ ਜਾਂ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਲਈ ਤੇ ਨਸ਼ੇ ਦੀ ਤਸਕਰੀ ਨੂੰ ਰੋਕਣ ਲਈ ਹੋਰ ਕਿਹੋ ਜਿਹੇ ਠੋਸ ਕਦਮ ਚੁੱਕੇ ਜਾਣੇ ਚਾਹੀਦੇ ਨੇ? ਆਪਣੇ ਆਪਣੇ ਸਲਾਹ ਮਸ਼ਵਰੇ ਤੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।